ਸਵਾਗਤ ਦੋਸਤੋ ਤੁਹਾਡਾ, ਇੱਕ ਵਾਰ ਫੇਰ ਤੋਂ ਹਾਜ਼ਰ ਹੋਏ ਆ ਸਿਲਸਿਲਾ ਜਿਹੜਾ ਖਬਰਾਂ ਦਾ ਲੈ ਕੇ। ਅੱਜ ਜਿਹੜੀ ਹੁਣ ਗੱਲਬਾਤ ਕਰਾਂਗੇ, ਦੇਸ਼ ਦਾ ਜਿਹੜਾ ਬਜਟ ਨੂੰ ਲੈ ਕੇ ਗੱਲਬਾਤ ਕਰਾਂਗੇ। ਹਰ ਇੱਕ ਦੀ ਨਜ਼ਰ ਹੁੰਦੀ ਹੈ ਕਿ ਬਜਟ ਦੇ ਵਿੱਚ ਹੈ ਕੀ ਆ, ਜਨਤਾ ਦੇ ਲਈ ਕੀ ਆ ਤੇ ਵਪਾਰੀਆਂ ਦੇ ਲਈ ਕੀ ਆ। ਤੇ ਹੁਣ ਜਿਹੜਾ ਅੱਜ ਸੀਗਾ ਬਜਟ, ਐਲਾਨ ਜਿਹੜਾ ਬਜਟ ਦਾ ਕੀਤਾ ਗਿਆ ਵਾ, ਬਜਟ ਨੂੰ ਲੈ ਕੇ ਕੀ ਸੀਗਾ ਵਿੱਚ, ਸਾਰਾ ਤੁਹਾਨੂੰ ਵਿਸਤਾਰ ਪੂਰਵਕ ਜਿਹੜਾ ਅੱਜ ਦੱਸਾਂਗੇ ਅਸੀਂ। ਗੱਲ ਕਰਦੇ ਹਾਂ ਕੇਂਦਰ ਸਰਕਾਰ ਦਾ ਜਿਹੜਾ ਅੰਤਰਿਮ ਬਜਟ ਜਿਹੜਾ ਸੀਗਾ ਅੱਜ, ਉਹਦੇ ਪੂਰੇ ਦੇਸ਼ ਦੀ ਇਹਦੇ ਉੱਤੇ ਨਜ਼ਰ ਸੀਗੀ ਤੇ ਕੀ ਸੀਗਾ ਇਹਦੇ ਵਿੱਚ ਬਜਟ ਦੇ ਉੱਤੇ ਲੈ ਕੇ ਆਏ, ਕੀ ਜਿਹੜੀ ਸੀਤਾਰਮਨ ਜੀ ਆ ਉਹਨਾਂ ਨੇ ਕੀ ਬਜਟ ਦੇ ਵਿੱਚ ਪੇਸ਼ ਕੀਤਾ। ਅੱਜ ਤੁਹਾਨੂੰ ਸਾਰੀ ਜਾਣਕਾਰੀ ਅਸੀਂ ਆਪਣੇ ਚੈਨਲ ਦੇ ਥਰੂ ਤੁਹਾਨੂੰ ਦਵਾਂਗੇ। ਜਿਨ੍ਹਾਂ ਤੱਕ ਜਾਣਕਾਰੀ ਨਹੀਂ ਪਹੁੰਚੀ ਹਜੇ, ਅੱਜ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਬਜਟ ਬਾਰੇ ਦਵਾਂਗੇ, ਕੀ ਬਜਟ ਦੇ ਵਿੱਚ ਕੀ ਫਾਇਦਾ ਹੋਇਆ ਲੋਕਾਂ ਦਾ, ਆਮ ਲੋਕਾਂ ਦਾ ਤੇ ਵਪਾਰੀਆਂ ਦਾ ਕੀ ਫਾਇਦਾ ਹੋਇਆ, ਉਹ ਸਾਰੀ ਜਾਣਕਾਰੀ ਅੱਜ ਤੁਹਾਨੂੰ ਇਸ ਜਿਹੜਾ ਬਜਟ ਦੇ ਵਿੱਚ ਅਸੀਂ ਤੁਹਾਨੂੰ ਦਵਾਂਗੇ। ਤੇ ਸਭ ਤੋਂ ਪਹਿਲਾਂ ਕੇਂਦਰ ਸਰਕਾਰ ਦਾ ਜਿਹੜਾ ਅੰਤਿਮ ਬਜਟ ਜਿਹੜਾ ਵਾ, ਪੂਰੇ ਦੇਸ਼ ਦੀ ਇੱਥੇ ਨਜ਼ਰ ਸੀਗੀ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੀਰਵਾਰ ਨੂੰ ਜਿਹੜਾ ਅੱਜ ਸੰਸਦ ਵਿੱਚ ਅੰਤਰਿਮ ਜਿਹੜਾ ਬਜਟ ਪੇਸ਼ ਕੀਤਾ ਗਿਆ। ਵਿੱਤ ਮੰਤਰੀ ਦਾ ਇਹ ਛੇਵਾਂ ਅਤੇ ਮੋਦੀ ਸਰਕਾਰ ਦਾ ਦੂਜੇ ਕਾਰਜਕਾਲ ਦਾ ਇਹ ਆਖਰੀ ਅੰਤਰਿਮ ਜਿਹੜਾ ਇਹ ਬਜਟ ਸੀਗਾ। ਹੁਣ ਤੱਕ ਜਿਹੜੇ ਆ ਕਾਫੀ ਜਿਹੜੇ ਇਹਦੇ ਵਿੱਚ ਵੱਡੇ ਫੈਸਲੇ ਲਏ ਗਏ। ਆਮ ਜਨਤਾ ਦੀ ਜਿਹੜੀ ਇਹਦੇ ਵਿੱਚ ਗੱਲ ਕੀਤੀ, ਜਿਹੜੇ ਮਿਡਲ ਕਲਾਸ ਦੇ ਲੋਕ ਆ, ਉਹਨਾਂ ਨੂੰ ਇਹ ਬਜਟ ਦੇ ਵਿੱਚ ਜਿਹੜਾ ਪੇਸ਼ ਕੀਤਾ ਗਿਆ ਸਾਰਾ ਕੁਝ ਉਹਨਾਂ ਵਾਸਤੇ। ਤੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਮਤਲਬ ਦੇਖ ਰਹੇ ਸੀ ਕਿ ਲੋਕਾਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਕਿ ਅਸੀਂ ਜਿਹੜੀਆਂ ਵੋਟਾਂ ਇਕੱਠਾ ਕਰਨ ਵਾਸਤੇ ਬਜਟ, ਲੋਕੀ ਸਮਝ ਰਹੇ ਕਿ ਸ਼ਾਇਦ ਇਹ ਤਾਂ ਕਰਕੇ ਬਜਟ ਜਿਹੜਾ ਪੇਸ਼ ਕਰਨ, ਪਰ ਇਹ ਜਨਤਾ ਦੇ ਹੱਕ ਦੇ ਵਿੱਚ ਜਿਹੜਾ ਇਹ ਬਜਟ ਪੇਸ਼ ਕੀਤਾ ਗਿਆ। ਪਹਿਲਾ ਜਿਹੜਾ ਪੁਆਇੰਟ ਆ, ਇੱਕ ਮਹਿਲਾਵਾਂ ਲਈ ਜਿਹੜਾ ਬਹੁਤ ਵਧੀਆ ਇਹ 'ਚ ਫੈਸਲਾ ਲਿੱਤਾ ਗਿਆ ਵਾ। ਜਿਹੜੀਆਂ ਮਹਿਲਾਵਾਂ, ਵਿੱਤ ਮੰਤਰੀ ਵੱਲੋਂ ਔਰਤਾਂ ਲਈ ਇੱਕ ਬਹੁਤ ਵੱਡਾ ਫੈਸਲਾ ਲਿੱਤਾ ਗਿਆ। 3 ਕਰੋੜ ਜਿਹੜੀਆਂ ਔਰਤਾਂ ਵਾ, ਉਹ ਲੱਖਪਤੀ ਬਣਨਗੀਆਂ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਔਰਤਾਂ ਨੂੰ ਇੱਕ ਵੱਡਾ ਤੋਹਫਾ ਦਿੱਤਾ। ਉਹਨਾਂ ਦੇ ਬਜਟ ਪੇਸ਼ ਕਰਦੇ ਕਿਹਾ ਕਿ 3 ਕਰੋੜ ਔਰਤਾਂ ਜਿਹੜੀਆਂ ਵਾ ਲੱਖਪਤੀ ਬਣਨ ਦਾ ਜਿਹੜਾ ਬਣਾਉਣ ਦਾ ਟੀਚਾ ਜਿਹੜਾ ਉਹਨਾਂ ਨੇ ਮਿੱਥਿਆ ਵਾ। ਉਹਨਾਂ ਨੇ ਕਿਹਾ ਕਿ ਇਹ ਲੱਖਪਤੀ ਦੀਦੀ ਸਕੀਮ ਜਿਹੜੀ, ਇਹ ਇੱਕ ਸਕੀਮ ਜਿਹੜੀ ਕੱਢੀ ਆ, ਉਹ ਲੱਖਪਤੀ ਦੀਦੀ ਸਕੀਮ ਦੇ ਤਹਿਤ ਕੀਤਾ ਜਾਏਗਾ। ਮਤਲਬ ਜਿਹੜੀਆਂ ਔਰਤਾਂ ਲਈ ਇੱਕ ਬਹੁਤ ਹੀ ਖੁਸ਼ੀ ਦੀ ਖਬਰ ਆ ਜਿਹੜੀ ਉਹਨਾਂ ਨੇ ਜਿਹੜੀ ਲੈ ਕੇ ਆਏ ਆ। ਦੀਦੀ ਜਿਹੜੀ ਲੱਖਪਤੀ ਦੀਦੀ ਸਕੀਮ ਦੇ ਨਾਂ ਤੋਂ ਜਿਹੜੀ ਸਕੀਮ ਦਾ ਨਾਮ ਜਿਹੜਾ ਰੱਖਿਆ ਜਾਊਗਾ, ਜਿਸ ਦੇ ਆਧਾਰ ਤੇ ਸਾਰਾ ਇਹ ਚਲਾਊਗੇ, ਜਿਹੜੀ ਔਰਤਾਂ ਨੂੰ ਅਮੀਰ ਕਰਨ ਦੀ, ਜਿਹੜੀਆਂ ਲੱਖਪਤੀ ਔਰਤਾਂ ਬਣਨਗੀਆਂ, ਉਸ ਹਿਸਾਬ ਨਾਲ ਇਹ ਜਿਹੜੀ ਸਕੀਮ ਚਲਾਈ ਗਈ ਆ।
ਵਿੱਤ ਮੰਤਰੀ ਨੇ ਕਿਹਾ ਕਿ ਦੇਸ਼ ਵਿੱਚ ਔਰਤਾਂ ਲਈ ਕਈ ਯੋਜਨਾਵਾਂ ਜਿਹੜੀਆਂ ਵਾ ਚਲਾਈਆਂ ਜਾ ਰਹੀਆਂ, ਜਿਸ ਨਾਲ ਉਹਨਾਂ ਦਾ ਆਰਥਿਕ ਤੇ ਸਮਾਜਿਕ ਵਿਕਾਸ ਜਿਹੜਾ ਹੋਊਗਾ ਤੇ ਔਰਤਾਂ ਲਈ ਇੱਕ ਬਹੁਤ ਵਧੀਆ ਵੱਡਾ ਜਿਹੜਾ ਉਪਰਾਲਾ ਲੈ ਕੇ ਆਏ ਆ ਵਿੱਤ ਮੰਤਰੀ ਜਿਹੜੇ ਸਾਡੇ। ਲੱਖਪਤੀ ਦੀਦੀ ਸਕੀਮ ਤਹਿਤ ਦੇਸ਼ ਵਿੱਚ 1 ਕਰੋੜ ਜਿਹੜੀ ਲੱਖਪਤੀ ਦੀਦੀ ਯੋਜਨਾ ਵਾ ਉਹ ਬਣ ਚੁੱਕੀਆਂ ਵਾ ਤੇ ਇਸ ਦਾ ਟੀਚਾ ਵਾ 2 ਕਰੋੜ ਤੋਂ ਵਧਾ ਕੇ 3 ਕਰੋੜ ਜਿਹੜਾ ਵਾ ਕਰ ਦਿੱਤਾ ਗਿਆ ਵਾ। ਤੇ 3 ਕਰੋੜ ਲੱਖਪਤੀ ਦੀਦੀ ਬਣਾਉਣ ਦਾ ਟੀਚਾ ਜਿਹੜਾ ਰੱਖਿਆ ਗਿਆ ਸੀ, ਪਹਿਲਾਂ 2 ਕਰੋੜ ਸੀ, ਹੁਣ ਜਿਹੜਾ ਵਾ ਇਹਦਾ 3 ਕਰੋੜ ਜਿਹੜਾ ਵਾ ਉਹ ਕਰ ਦਿੱਤਾ ਗਿਆ ਵਾ। ਉਹਨਾਂ ਨੇ ਕਿਹਾ ਕਿ ਪੀਐਮ ਮੋਦੀ ਆਵਾਸ ਤਹਿਤ 70% ਜਿਹੜੀ ਘਰ ਔਰਤਾਂ ਨੂੰ, ਜਿਹੜੇ ਘਰ ਆ ਔਰਤਾਂ ਨੂੰ ਦਿੱਤੇ ਜਾਣਗੇ। ਪ੍ਰਧਾਨ ਮੰਤਰੀ ਸੰਪਦਾ ਯੋਜਨਾ ਤੋਂ 38 ਲੱਖ ਕਿਸਾਨਾਂ ਨੂੰ ਲਾਭ ਹੋਇਆ ਵਾ। ਜਿਹੜੇ 9 ਤੋਂ 14 ਸਾਲ ਦੀ ਉਮਰ ਦੀਆਂ ਜਿਹੜੀਆਂ ਲੜਕੀਆਂ ਵਾ ਤੇ ਸਰਵਾਈਕਲ ਕੈਂਸਰ ਦਾ ਜਿਹੜਾ ਟੀਕਾ ਵਾ ਉਹ ਉਹਨਾਂ ਨੂੰ ਲਗਾਇਆ ਜਾਏਗਾ। ਜਿਹੜਾ ਸਰਕਾਰ ਵੱਲੋਂ ਇਹ ਸਕੀਮ ਜਿਹੜੀ ਕੱਢੀ ਗਈ ਆ, ਔਰਤਾਂ ਦੇ ਵਾਸਤੇ ਬੜੀ ਵਧੀਆ ਸਕੀਮ ਆ। ਤੇ ਉਹਨਾਂ ਕਿਹਾ ਕਿ ਜਿਹੜੀ ਆਯੁਸ਼ਮਾਨ ਭਾਰਤ ਲਾਭ ਯੋਜਨਾ ਸਾਰੀ ਆਸ਼ਾ ਵਰਕਰਾਂ ਤੇ ਆਂਗਣਵਾੜੀ ਵਰਕਰਾਂ ਨੂੰ ਦਿੱਤਾ ਜਾਵੇਗਾ। ਮੱਧ ਵਰਗ ਲਈ ਆਵਾਸ ਯੋਜਨਾ ਸ਼ੁਰੂ ਕੀਤੀ ਜਾਏਗੀ ਤੇ 1 ਕਰੋੜ ਸੋਲਰ ਪੈਨਲ ਘਰਾਂ ਨੂੰ ਮੁਫਤ ਬਿਜਲੀ ਦੇਣ ਦੀ ਸਰਕਾਰ ਦੀ ਯੋਜਨਾ ਜਿਹੜੀ ਇਹ ਵੀ ਬਣਾਈ ਹੈ ਕਿ ਮੁਫਤ ਪੈਨਲ ਜਿਹੜੇ ਆ ਘਰਾਂ ਦੇ ਉੱਤੇ ਜਿਹੜੇ ਲਗਾਏ ਜਾਣਗੇ, ਉਹ ਵੀ ਸਰਕਾਰ ਵੱਲੋਂ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ। ਇਹਦੇ ਨਾਲ ਜਿਹੜੀ ਬਿਜਲੀ ਆ ਉਹ ਵੀ ਬਚਤ ਹੋਊਗੀ, ਜਿਹੜਾ ਘਰ ਦਾ ਜਿਹੜਾ ਬਿਜਲੀ ਦਾ ਬਿੱਲ ਆ ਉਹ ਵੀ ਬੜਾ ਘੱਟ ਆਊਗਾ। ਹੁਣ ਜਿਹੜੇ ਆਮ ਲੋਕਾਂ ਦੀ ਆਪਾਂ ਗੱਲ ਕਰਦੇ ਆ, ਜਿਹੜੇ ਆਮ ਲੋਕ ਆ, ਹੁਣ ਜਿਹੜੇ ਆਮ ਲੋਕ ਆ ਉਹਨਾਂ ਨੂੰ ਇੱਕ ਫਾਇਦਾ ਪਹੁੰਚਾਉਣ ਲਈ ਵੀ ਇੱਕ ਸਰਕਾਰ ਨੇ ਬਹੁਤ ਵਧੀਆ ਇੱਕ ਕਦਮ ਕੀਤਾ ਵਾ। ਹੁਣ ਆਮ ਲੋਕਾਂ ਨੂੰ ਜਿਹੜੀ ਆ 300 ਯੂਨਿਟ ਜਿਹੜੀ ਬਿਜਲੀ ਆ ਉਹ ਮੁਫਤ ਮਿਲੇਗੀ। ਤੇ ਕੇਂਦਰ ਸਰਕਾਰ ਨੇ ਬਜਟ ਵਿੱਚ ਇਹਦਾ ਵੀ ਇੱਕ ਐਲਾਨ ਕੀਤਾ ਵਾ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ ਆਮ ਜਨਤਾ ਦੇ ਲਈ। ਤੇ budget 2024 ਵਿੱਚ ਪ੍ਰਧਾਨ ਮੰਤਰੀ ਸੂਰਯ ਯੋਜਨਾ ਦਾ ਜ਼ਿਕਰ ਕੀਤਾ ਗਿਆ ਸੀਗਾ। ਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਿ ਇਸ ਯੋਜਨਾ ਦੇ ਤਹਿਤ ਲੋਕਾਂ ਨੂੰ ਆ 300 ਯੂਨਿਟ ਜਿਹੜੀ ਆ ਮੁਫਤ ਬਿਜਲੀ ਜਿਹੜੀ ਦਿੱਤੀ ਜਾਏਗੀ ਤੇ ਜਿਨ੍ਹਾਂ ਦੇ ਘਰਾਂ ਦੇ ਉੱਤੇ ਸੋਲਰ ਸਿਸਟਮ ਲਗਾਇਆ ਜਾਏਗਾ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਯੋਧਿਆ ਦੇ ਰਾਮ ਮੰਦਿਰ ਦੇ ਉਦਘਾਟਨ ਦੇ ਮੌਕੇ ਵੀ ਇਹ ਯੋਜਨਾ ਦਾ ਜਿਹੜਾ ਐਲਾਨ ਜਿਹੜਾ ਵਾ ਕੀਤਾ ਸੀਗਾ ਤੇ ਅਧਿਕਾਰੀਆਂ ਨਾਲ ਮੀਟਿੰਗ ਵੀ ਕੀਤੀ ਗਈ। ਪ੍ਰਧਾਨ ਮੰਤਰੀ ਸੂਰਯ ਯੋਧਿਆ ਯੋਜਨਾ ਤਹਿਤ ਦੇਸ਼ ਭਰ ਵਿੱਚ 1 ਕਰੋੜ ਘਰਾਂ ਦੇ ਛੱਤ ਤੇ ਸੋਲਰ ਪੈਨਲ ਲਗਾਏ ਜਾਣਗੇ। ਪੀਐਮ ਮੋਦੀ ਨੇ ਕੀਤਾ ਸੀ ਇਹ ਐਲਾਨ। ਦੇਸ਼ ਗਰੀਬ ਅਤੇ ਮੱਧ ਵਰਗ ਦੇ ਪ੍ਰਧਾਨ ਮੰਤਰੀ ਸੂਰਯ ਯੋਜਨਾ ਦਾ ਲਾਭ ਮਿਲੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੁਦ ਇਸ ਯੋਜਨਾ ਨੂੰ ਐਕਸ ਪੋਸਟ ਕੀਤਾ ਸੀ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਯੋਜਨਾ ਨਾਲ ਭਾਰਤ ਊਰਜਾ ਦੇ ਖੇਤਰ ਆਤਮ ਨਿਰਭਰ ਬਣ ਜਾਏਗਾ। ਤੇ ਮਤਲਬ ਬਹੁਤ ਵਧੀਆ ਇੱਕ ਯੋਜਨਾ ਜਿਹੜੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੀਤੀ ਜਾ ਰਹੀ ਹੈ। ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਆਮ ਲੋਕਾਂ ਲਈ ਵੀ 300 ਯੂਨਿਟ ਜਿਹੜੀ ਆ ਉਹ ਮੁਫਤ ਕਰਨ ਦਾ ਐਲਾਨ ਕੀਤਾ ਗਿਆ। ਔਰਤਾਂ ਲਈ ਵੀ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਵਾ। ਇੱਕ ਬਹੁਤ ਵਧੀਆ ਜਿਹੜੇ ਇਸ ਬਜਟ ਦੇ ਵਿੱਚ ਜਿਹੜੇ ਆ ਉਹ ਫੈਸਲੇ ਲਿੱਤੇ ਗਏ ਨੇ।
ਤੇ ਅਯੋਧਿਆ 'ਚ ਪਵਿੱਤਰ ਸਮਾਰੋਹ ਸ਼ੁਭ ਮੌਕੇ ਜਿਹੜਾ ਇਹ ਪ੍ਰਧਾਨ ਮੰਤਰੀ ਨੇ ਜਿਹੜਾ ਐਲਾਨ ਕੀਤਾ ਸੀਗਾ ਪ੍ਰਧਾਨ, ਤੇ ਇਸ ਨਾਲ ਸਿਰਫ ਗਰੀਬ ਅਤੇ ਮੱਧ ਵਰਗ ਦੇ ਬਿਜਲੀ ਦੇ ਬਿੱਲ ਘੱਟ ਹੋ ਜਾਣਗੇ, ਸਗੋਂ ਭਾਰਤ ਨੂੰ ਊਰਜਾ ਦੇ ਖੇਤਰ ਨਿਰਭਰ ਬਣਾਇਆ ਜਾਏਗਾ। ਬਹੁਤ ਵਧੀਆ ਇੱਕ ਉਪਰਾਲਾ ਜਿਹੜਾ ਵਾ ਇਸ ਬਜਟ ਦੇ ਵਿੱਚ ਕੀਤਾ ਗਿਆ ਵਾ। ਤੇ ਹੋਰ ਗੱਲ ਕਰਦੇ ਆ ਮੈਡੀਕਲ ਦੀ। ਹੈਲਥ ਆਪਣਾ ਤੁਹਾਨੂੰ ਪਤਾ ਸਿਸਟਮ ਬੜਾ ਇੱਕ ਮੁੱਦਾ ਵਾ, ਹਰੇਕ ਕਾਲਜ ਨਹੀਂ ਹੈ ਸਾਡੇ ਦੇਸ਼ ਦੇ। ਇਸ ਬਜਟ ਦੇ 'ਚ ਇਹ ਵੀ ਕੀਤਾ ਗਿਆ ਦੇਸ਼ 'ਚ ਹੋਰ ਮੈਡੀਕਲ ਕਾਲਜ ਜਿਹੜੇ ਆ ਬਣਾਉਣਗੇ ਕੇਂਦਰ ਸਰਕਾਰ ਨੌਜਵਾਨਾਂ ਲਈ। Budget 'ਚ ਇੱਕ ਬਹੁਤ ਵਧੀਆ ਇਹ ਵੀ ਇੱਕ ਮੁੱਦਾ ਸੀਗਾ। ਇਸ ਬਜਟ 'ਚ ਮੈਡੀਕਲ ਖੇਤਰ ਦੇ ਹੋਰ ਵਿਕਾਸ ਨੂੰ ਧਿਆਨ ਵਿੱਚ ਰੱਖਿਆ ਗਿਆ। ਇਸ ਸੰਬੰਧੀ ਕਈ ਅਹਿਮ ਫੈਸਲੇ ਵੀ ਲਏ ਗਏ ਨੇ। ਬਜਟ 'ਚ ਪੇਸ਼ ਕਰਦੇ ਹੋਏ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਿ ਯੋਗ ਡਾਕਟਰ ਬਣਨਾ ਬਹੁਤ, ਨੌਜਵਾਨ ਜਿਹੜੇ ਡਾਕਟਰ ਬਣਨਾ ਚਾਹੁੰਦੇ ਆ, ਨੌਜਵਾਨਾਂ ਦੀ ਇੱਛਾ ਨਹੀਂ ਪੂਰੀ ਹੁੰਦੀ ਸੀ ਪਹਿਲਾਂ। ਉਹਨਾਂ ਦਾ ਉਦੇਸ਼ ਬਿਹਤਰ ਸਿਹਤ ਦੇਖਭਾਲ ਸਾਰੀ ਸਾਡੇ ਲੋਕਾਂ ਦੀ ਸੇਵਾ ਕਰਨਾ ਹੈ। ਸਾਡੀ ਸਰਕਾਰ ਵੱਖ-ਵੱਖ ਵਿਭਾਗਾਂ ਦੇ ਅਧੀਨ ਮੌਜੂਦਾ ਹਸਪਤਾਲ ਬੁਨਿਆਦੀ ਢਾਂਚੇ ਦੀ ਵਰਤੋਂ ਕਰਦੇ ਹੋਏ ਹੋਰ ਸਰਕਾਰ ਵੱਖ-ਵੱਖ ਮੌਜੂਦਾ ਹਸਪਤਾਲ ਦੇ ਬੁਨਿਆਦੀ ਢਾਂਚੇ ਨੂੰ ਮੈਡੀਕਲ ਕਾਲਜ ਸਥਾਪਤ ਕਰਨ ਦੀ ਜਿਹੜੀ ਯੋਜਨਾ ਬਣਾ ਰਹੀ ਆ ਤੇ ਬਹੁਤ ਵਧੀਆ ਇੱਕ ਉਪਰਾਲਾ ਜਿਹੜਾ ਵਾ ਇਸ ਬਜਟ ਦੇ ਵਿੱਚ ਕੀਤਾ ਗਿਆ ਵਾ। ਮੈਡੀਕਲ ਕਾਲਜ ਜਿਹੜੇ ਹੋਰ ਬਣਾਏ ਜਾਣਗੇ ਤੇ ਇਸ ਮੰਤਵ ਲਈ ਕੇਸਾਂ ਦੀ ਜਾਂਚ ਕਰਨ ਅਤੇ ਸੰਬੰਧਿਤ ਸਿਫਾਰਸ਼ਾਂ ਕਰਨ ਲਈ ਇੱਕ ਕਮੇਟੀ ਦਾ ਜਿਹੜਾ ਗਠਨ ਜਿਹੜਾ ਵਾ ਉਹ ਵੀ ਕੀਤਾ ਜਾਏਗਾ। ਤੇ ਇਸ ਤੋਂ ਬਹੁਤ ਵੱਡੀ ਗਈ ਵਪਾਰੀਆਂ ਦੇ ਵਿੱਚ ਕਾਫੀ ਰੋਸ਼ ਹੈ ਕਿ ਇਨਕਮ ਟੈਕਸ ਦੇ ਵਿੱਚ ਕੋਈ ਵੀ ਰਾਹਤ ਨਹੀਂ ਦਿੱਤੀ ਗਈ, ਟੈਕਸ ਸਲੈਬ 'ਚ ਕੋਈ ਬਦਲਾਵ ਨਹੀਂ ਦਿੱਤਾ ਗਿਆ। ਹੁਣ ਗੱਲ ਕਰਦੇ ਹਾਂ ਜਿਹੜਾ ਆਮ ਲੋਕਾਂ ਦੇ ਘਰਾਂ 'ਚ ਸਮਾਨ ਵਰਤਦੇ ਸੀਗੇ, ਸਸਤਾ ਹੋਇਆ ਜਾਂ ਮਹਿੰਗਾ ਹੋਇਆ, ਕੀ ਇਹ ਸਾਰਾ ਇਹ ਵੀ ਤੁਹਾਨੂੰ ਦੱਸਦੇ ਹਾਂ। ਹੁਣ ਆਟਾ ਔਰ ਦਾਲ ਚਾਵਲ ਜਿਹੜਾ ਉਹ ਵੱਧ ਗਿਆ ਵਾ, 36 ਪੁਆਇੰਟ ਪਹਿਲਾਂ 81 ਸੀਗਾ, ਹੁਣ 36 ਰੁਪਏ 69 ਪੈਸੇ ਹੋ ਗਿਆ ਏ। 1 ਜਨਵਰੀ 2023 ਨੂੰ 1 ਦਸੰਬਰ ਦੇ ਵਿੱਚ ਚਾਵਲ ਸੀਗਾ ਇੰਨਾ। ਤੇ ਦੁੱਧ ਅਤੇ ਸ਼ੱਕਰ 3 ਰੁਪਏ 10 ਪੈਸੇ ਵਧਿਆ ਵਾ। ਪਹਿਲਾਂ ਸੀਗਾ ਜੀ 54.96 ਰੁਪਏ, 58 ਰੁਪਏ, ਜਨਵਰੀ 1 ਤੋਂ ਲੈ ਕੇ 2023 ਦਸੰਬਰ ਤੱਕ ਇੰਨਾ ਵੱਧ ਗਿਆ। ਤੇ ਸਬਜ਼ੀਆਂ ਦੇ ਵਿੱਚ ਵੀ ਬੜ੍ਹੋਤਰੀ ਹੋਈ ਥੋੜ੍ਹੀ। ਗੈਸ ਸਿਲੰਡਰ ਜਿਹੜੇ ਦਾਮ ਸੀਗੇ ਉਹ 1 ਜਨਵਰੀ ਤੋਂ 31 ਦਸੰਬਰ ਤੱਕ 903 ਰੁਪਏ ਸੀਗਾ ਰੇਟ ਤੇ 150 ਰੁਪਏ ਜਿਹੜੀ ਇਹਦੀ ਕੀਮਤ ਆ ਘਟੀ ਆ। ਤੇ ਕਮਰਸ਼ੀਅਲ ਸਿਲੰਡਰ ਸੀਗਾ 12 ਰੁਪਏ ਦੀ ਕੀਮਤ ਜਿਹੜੀ ਘਟ ਚੁੱਕੀ ਆ, ਪਹਿਲਾਂ 1700 69 ਸੀ, 1757 ਰੁਪਏ ਹੋ ਗਈ ਆ। ਤੇ ਪੈਟਰੋਲ ਡੀਜ਼ਲ ਦੇ ਜਿਹੜੇ ਦਾਮ ਆ, ਪਹਿਲਾਂ 1 ਜਨਵਰੀ ਨੂੰ 96.75 ਰੁਪਏ ਸੀਗੀ ਤੇ ਘਟ ਕੇ ਜਿਹੜੀ ਆ 89.62 ਹੋ ਗਈ। ਤੇ 31 ਦਸੰਬਰ ਨੂੰ ਜਿਹੜੀ ਕੀਮਤ ਆ 96.75 ਸੀ, ਹੁਣ ਘਟ ਕੇ 89.62 ਹੋ ਗਈ। ਸੋਨਾ ਚਾਂਦੀ ਦੀ ਕੀਮਤ 'ਚ ਵੀ ਥੋੜਾ ਬੜ੍ਹੋਤਰੀ ਹੋਈ ਆ, 8380 ਰੁਪਏ ਜਿਹੜਾ ਵਧਿਆ ਵਾ। ਕਿਤੇ ਨਾ ਕਿਤੇ ਬਜਟ ਦੇ ਵਿੱਚ ਆਮ ਜਨਤਾ ਨੂੰ ਜਿਹੜੀ ਰਾਹਤ ਮਿਲੀ ਆ, ਔਰਤਾਂ ਨੂੰ ਵੀ ਬੜਾ ਵਧੀਆ ਤੋਹਫਾ ਦਿੱਤਾ ਗਿਆ ਵਾ। ਮੈਡੀਕਲ ਕਾਲਜ ਬਣਾਏ ਗਏ ਆ, 300 ਯੂਨਿਟ ਜਿਹੜੀ ਸਰਕਾਰ ਨੂੰ ਆ, ਜਿਹੜੀ ਲੋਕਾਂ ਨੂੰ ਜਿਹੜੀ ਰਾਹਤ ਦਿੱਤੀ ਹੈ, 300 ਯੂਨਿਟ ਮੁਫਤ ਜਿਹੜੀ ਬਿਜਲੀ ਆ, ਉਹ ਸਾਰਿਆਂ ਨੂੰ ਜਿਹੜੀ ਮੁਫਤ ਕੀਤੀ ਜਾਏਗੀ। ਤੇ ਕੀ ਵਿਚਾਰ ਨੇ ਤੁਹਾਡੇ ਖਬਰ ਉੱਤੇ? ਇਸ ਬਜਟ ਦਾ ਜਿਹੜਾ ਫੈਸਲਾ ਜਿਹੜਾ ਸਹੀ ਲਿੱਤਾ ਜਾਂ ਗਲਤ ਆ? ਇਸ ਲੋਕਾਂ ਨੂੰ ਵੀ ਰਾਹਤ ਦਿੱਤੀ ਗਈ ਆ। ਤੁਹਾਡੇ ਇਸ ਖਬਰ ਉੱਤੇ ਕੀ ਵਿਚਾਰ ਨੇ ਆਪਣੇ, ਜਿਹੜੇ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।